ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕੱਲ੍ਹ ਆਪਾਂ ਪਾਰਟ 1 ਵਿੱਚ ਸਿੱਖਿਆ ਸੀ ਇਸ ਸ਼ਬਦ ਦੀ ਸਥਾਈ, ਤੇ ਅੱਜ ਆਪਾਂ ਪਾਰਟ 2 ਵਿੱਚ ਇਸ ਸ਼ਬਦ ਦਾ ਅੰਤਰਾ ਕੰਪਲੀਟ ਕਰਾਂਗੇ। ਆ ਜਾਓ, ਕਿੱਦਾਂ ਇਹਨੂੰ ਵਜਾਉਣਾ। ਕਾਰਣ ਕਰਣ, ਬੜਾ ਸੌਖਾ ਹੈ। ਪਾ ਮਾ ਗਾ ਮਾ ਪਾ, ਸਿੰਪਲ। ਕਾਰਣ ਕਰਣ। ਦੂਜਾ ਲੈਣਾ ਸੀ ਮਾ ਗਾ ਰੇ ਗਾ ਮਾ, ਕਰਨ ਕਰੀਮ। ਇੱਕ ਵਾਰ ਫਿਰ ਦੇਖਾਂਗੇ। ਕਾਰਣ ਕਰਣ, ਪਾ ਮਾ ਗਾ ਮਾ ਪਾ, ਕਰਨ ਕਰੀਮ, ਮਾ ਗਾ ਰੇ ਗਾ ਮਾ। ਅੱਗੋਂ ਸੁਣਾਵਾਂਗੇ। ਕਿਰਪਾ ਧਾਰ। ਉਹੀ ਅਸੀਂ ਮੰਦਰ Saptak ਦਾ ਨੀ ਲਵਾਂਗੇ, ਨੀ ਕੋਮਲ। ਨੀ ਸਾ ਨੀ ਗਾ ਰੇ, ਕਿਰਪਾ ਧਾਰ, ਕਿਰਪਾ ਧਾਰ, ਧਾਰ ਰਹੀਮ, ਮਾ ਗਾ ਰੇ ਸਾ ਸਾ। ਉਸ ਤੋਂ ਅੱਗੇ ਫਿਰ ਤੁਸੀਂ ਉਹੀ ਸ਼ਬਦ ਕੰਟੀਨਿਊ ਕਰ ਸਕਦੇ ਹੋ। ਕੋਈ ਬੋਲੇ ਰਾਮ ਰਾਮ, ਕੋਈ ਖੁਦਾਇ, ਕੋਈ ਸੇਵੈ ਗੁਸਈਆ, ਕੋਈ ਅਲਾਇ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਕਿਹੜਾ ਸ਼ਬਦ ਸਿੱਖਣਾ ਚਾਹੁੰਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।